ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਿਤੋਜ ਕੌਰ ਹੈ। ਮੈਂ ਕਲਗੀਧਰ ਇੰਟਰਨੈਸ਼ਨਲ ਸਕੂਲ 'ਚ ਪੜ੍ਹਦੀ ਹਾਂ। ਨੇਹਾ ਮੈਮ ਮੇਰੀ ਮੈਮ ਹੈ। ਅੱਜ ਮੈਂ ਤੁਹਾਨੂੰ ਊੜਾ ਐੜਾ ਸੁਣਾਵਾਂਗੀ। ਊੜਾ ਉਦਾਸੀ, ਐੜਾ ਅਕਾਲ ਤਖਤ, ਈੜੀ ਇਸ਼ਨਾਨ, ਸੱਸਾ ਸੇਵਾ, ਹਾਹਾ ਹਰਿਮੰਦਰ ਸਾਹਿਬ, ਕੱਕਾ ਕੜਾ, ਖੱਖਾ ਖੰਡਾ, ਗੱਗਾ ਗੁਰਦੁਆਰਾ, ਘੱਘਾ ਕਨ੍ਹਈਆ ਜੀ, ੰਗਾ ਖਾਲੀ, ਚੱਚਾ ਚਰਖੜੀ, ਛੱਛਾ ਛੋਟੇ ਸਾਹਿਬਜ਼ਾਦੇ, ਜੱਜਾ ਜੂੜਾ, ਝੱਝਾ ਝੰਡਾ, ਣੀਆ ਖਾਲੀ, ਟੈਂਕਾ ਟੈਂਕ, ਠੱਠਾ ਠੰਡਾ ਬੁਰਜ, ਡੱਡਾ ਡਿਉਢੀ, ਢੱਡਾ ਢਾਡੀ, ਣੱਣਾ ਖਾਲੀ, ਤੱਤਾ ਤਬਲਾ, ਥੱਥਾ ਥੜਾ ਸਾਹਿਬ, ਦੱਦਾ ਦਸਤਾਰ, ਧੱਧਾ ਧਰਤੀ, ਨੰਨਾ ਨਿਹੰਗ ਸਿੰਘ, ਪੱਪਾ ਪੰਜ ਪਿਆਰੇ, ਫੱਫਾ ਫੱਟੀ, ਬੱਬਾ ਬਾਟਾ, ਭੱਬਾ ਭੁਜੰਗੀ, ਮੰਮਾ ਮਤੀ ਦਾਸ ਜੀ, ਯੱਯਾ ਯੁੱਧ, ਰਾਰਾ ਰਬਾਬ, ਲੱਲਾ ਲੰਗਰ, ਵਾਵਾ ਵਾਜਾ, ੜਾੜਾ ਖਾਲੀ, ਸੱਸੇ ਪਰ ਬਿੰਦੀ ਸ਼ਹੀਦ, ਕੱਕੇ ਪਰ ਬਿੰਦੀ ਖਾਲਸਾ, ਗੱਗੇ ਪਰ ਬਿੰਦੀ।